ਪੰਜਾਬ ਲਈ ਹੀ ਲਿਖਣਾ ਹੈ ਤੇ ਪੰਜਾਬ ਲਈ ਹੀ ਪੜ੍ਹਨਾ ਹੈ। ਪੰਜਾਬ 'ਚ ਜੰਮਿਆ ਨੇ, ਪੰਜਾਬ ਨਾਲ ਹੀ ਖੜਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੀਬੀ ਬੇਅੰਤ ਕੌਰ ਖਾਲਸਾ। ਗੱਲਬਾਤ ਕਰਦੇ ਹਾਂ ਇਸ ਵੀਡੀਓ ਦੇ ਵਿੱਚ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਇੱਕ ਵੀਡੀਓ ਕਲਿੱਪ। ਅਸੀਂ ਬੋਲਣਾ ਨਹੀਂ ਸੀ ਚਾਹੁੰਦੇ ਕਿਉਂਕਿ ਦਾਸ ਦਾ ਪਿਛਲੇ ਮਹੀਨੇ ਦੀ ਗਿਆਰਾਂ ਤਰੀਕ ਨੂੰ ਆਪਰੇਟ ਹੋਇਆ ਤੇ ਡਾਕਟਰ ਨੇ ਰੈਸਟ ਦੱਸੀ ਹੋਈ ਹੈ, ਪਰ ਉਸ ਵੀਡੀਓ ਦੇ ਵਿੱਚ ਸੇਵਾ ਕਰ ਰਹੀਆਂ ਸੰਸਥਾਵਾਂ ਨੂੰ ਲਗਾਤਾਰ ਟਰੋਲ ਕੀਤਾ ਜਾ ਰਿਹਾ, ਗੁਲਾਬ ਸਿੱਧੂ ਤੇ ਕਿਰਨ ਬਠਿੰਡਾ ਨੂੰ ਵੀ। ਸੋ ਉਸ ਵੀਡੀਓ ਦੀ ਅਸਲ ਸੱਚਾਈ ਕੀ ਹੈ ਗਰਾਊਂਡ ਲੈਵਲ ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਉਹ ਜਿਹੜੀ ਵੀਡੀਓ ਹੈ ਬਾਰਡਰ ਕੰਨੀ ਫਾਜ਼ਿਲਕਾ ਏਰੀਏ ਦੀ ਵੀਡੀਓ ਹੈ। ਉੱਥੇ ਸੇਵਾ ਕਰਨ ਪਹੁੰਚੇ ਸਾਡੇ ਵੱਡੇ ਵੀਰ ਮਨਜੋਤ ਸਿੰਘ ਤਲਵੰਡੀ, ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ। ਉਹ ਵੀਰ ਦੀਆਂ ਤਿੰਨ ਭੁਜੰਗਣਾਂ ਨੇ। ਵੀਰ ਮਨਜੋਤ ਸਿੰਘ ਜਿਹੜਾ ਲਗਾਤਾਰ ਪਿਛਲੇ ਛੱਬੀ ਸਤਾਈ ਦਿਨ ਤੋਂ ਲਗਾਤਾਰ ਸੇਵਾ ਕਰ ਰਹੇ, ਦਿਨ ਰਾਤ, ਕਈ ਵਾਰੀ ਪ੍ਰਸ਼ਾਦਾ ਖਾਣ ਦਾ ਸਮਾਂ ਵੀ ਨਹੀਂ ਲੱਗਦਾ। ਉਹਨਾਂ ਦੀ ਖੁਦ ਦੀ ਬੱਚੀ ਦਾ ਜਨਮ ਦਿਨ ਸੀ, ਉਹ ਆਪਣੇ ਲਗਾਤਾਰ ਸੇਵਾ ਕਰਦੇ ਹੋਏ ਘਰ ਤੱਕ ਨਹੀਂ ਗਏ ਹੈਗੇ। ਉਹਨਾਂ ਦੀ ਸੇਵਾ ਦੇਖਦੇ ਹੋਏ ਨਾਲ ਸੇਵਾ ਕਰ ਰਹੇ ਮੇਰਾ ਛੋਟਾ ਭਰਾ ਜਗਰੂਪ ਸਿੰਘ ਖਾਲਸਾ, ਉਹਦੀ ਵੀ ਭੁਜੰਗਣ ਦਾ ਸਤਾਈ ਤਰੀਕ ਨੂੰ ਜਨਮ ਦਿਨ ਸੀ, ਵਿੱਚ ਹੀ ਜਨਮ ਦਿਨ ਛੱਡ ਕੇ ਉਹ ਵੀਰ ਵੀ ਲਗਾਤਾਰ ਪੱਚੀਆਂ ਦਿਨਾਂ ਤੋਂ ਲਗਭਗ ਲਗਾਤਾਰ ਦਿਨ ਰਾਤ ਸੇਵਾ ਕਰ ਰਿਹਾ। ਨਾਲ ਦਾਸ ਦੇ ਸਿੰਘ ਸਾਹਿਬ ਜਸਕਰਨਦੀਪ ਸਿੰਘ, ਜਿਨ੍ਹਾਂ ਦਾ ਖੁਦ ਦਾ ਭਾਵ ਕਿ ਸਾਡਾ ਖੁਦ ਦਾ ਭੁਝੰਗੀ ਅਜੇ ਵੀਹਾਂ ਦਿਨਾਂ ਦਾ ਸੀ, ਜਿਸ ਦਿਨ ਦੇ ਸਿੰਘ ਸਾਹਿਬ ਜਸਕਰਨਦੀਪ ਸਿੰਘ ਵੀ ਸੇਵਾ ਕਰਨ ਗਏ ਹੋਏ ਆ, ਉਸ ਦਿਨ ਤੋਂ ਲੈ ਕੇ ਹੁਣ ਤੱਕ ਲਗਾਤਾਰ ਸੇਵਾ ਕਰ ਰਹੇ ਸਾਡੇ ਸਾਰੇ ਵੀਰ, ਇੱਕ ਵੀ ਜਣਾ ਆਪਣੇ ਘਰ ਵਾਪਸ ਨਹੀਂ ਆਇਆ। ਮਾਵਾਂ ਅਜੇ ਵੀ ਉਡੀਕਦੀਆਂ ਨੇ, ਉਹਨਾਂ ਦੀਆਂ ਵੀ ਮਾਵਾਂ, ਉਹਨਾਂ ਦੇ ਵੀ ਭੁਝੰਗੀ ਭੁਝੰਗਣਾਂ ਨੇ, ਉਹਨਾਂ ਦੇ ਬੱਚੇ ਆ ਨਿੱਕੇ ਨਿੱਕੇ, ਤੇ ਉਹ ਫੇਰ ਵੀ ਲਗਾਤਾਰ ਉੱਥੇ ਸੇਵਾ ਕਰ ਰਹੇ ਆ। ਜਦੋਂ ਉਹ ਉੱਥੇ ਫਾਜ਼ਿਲਕਾ ਏਰੀਏ ਦੇ ਵਿੱਚ ਸੇਵਾ ਕਰਨ ਪਹੁੰਚੇ ਤੇ ਜਦੋਂ ਉੱਥੇ ਪ੍ਰਸ਼ਾਸਨ ਨੇ ਬੋਟਾਂ ਦੇਖੀਆਂ ਤਾਂ ਪਹਿਲਾਂ ਤਾਂ ਪ੍ਰਸ਼ਾਸਨ ਨੇ ਉੱਥੇ ਹੀ ਉਹਨਾਂ ਨੂੰ ਰੋਕ ਦਿੱਤਾ। ਫਿਰ ਜਦੋਂ ਬੋਟਾਂ ਉਹਨਾਂ ਨੇ ਪਾਣੀ ਵਿੱਚ ਬੜੀ ਮਿਹਨਤ ਕਰਨ ਤੋਂ ਬਾਅਦ ਉਤਾਰੀਆਂ ਤੇ ਉੱਥੇ ਨੇੜੇ ਤੇੜੇ ਦੇ ਪਿੰਡਾਂ ਦੇ ਪੰਚ ਸਰਪੰਚ ਇਕੱਠੇ ਹੋ ਕੇ ਆ ਗਏ ਕਿ ਅਖੇ ਤੁਸੀਂ ਬੋਟਾਂ ਨਾ ਪਾਣੀ ਵਿੱਚ ਉਤਾਰੋ, ਕਿਉਂਕਿ ਜਦੋਂ ਬੋਟਾਂ ਚੱਲਦੀਆਂ ਤੇ ਪ੍ਰੈਸ਼ਰ ਵੱਜਦਾ ਹੈ ਤੇ ਜਿਹੜਾ ਬੰਨ ਲੱਗਾ ਹੋਇਆ ਹੈ ਉਹ ਬੰਨ ਟੁੱਟ ਜਾਣਾ ਤੇ ਉਹਦੇ ਨਾਲ ਦੋ ਨਾਲ ਦੇ ਪਿੰਡ ਵੀ ਡੁੱਬ ਜਾਣਗੇ। ਇੰਨੀ ਮਿਹਨਤ ਮੁਸ਼ੱਕਤ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਡੀਸੀ ਬੁਲਾ ਕੇ ਲਿਆਂਦਾ। ਪ੍ਰਸ਼ਾਸਨ ਦੀ ਇੰਨੀ ਸਖਤ ਕਾਰਵਾਈ ਉੱਥੇ ਚੱਲ ਰਹੀ ਸੀ ਕਿ ਬੋਟਾਂ ਨੂੰ ਚਲਾ ਕੇ ਉੱਥੇ ਸੇਵਾ ਕਰਨੀ ਬਹੁਤ ਜ਼ਿਆਦਾ ਮੁਸ਼ਕਲ ਹੋ ਰਹੀ ਸੀ। ਫਿਰ ਵੀ ਬਹੁਤ ਜ਼ਿਆਦਾ ਜਦੋਜਹਿਦ ਕਰਨ ਤੋਂ ਬਾਅਦ ਕੁਝ ਰਾਸ਼ਨ ਪਾਣੀ ਉੱਥੇ ਪਹੁੰਚਾਇਆ ਗਿਆ ਤੇ ਉੱਥੇ ਸੇਵਾ ਕਰਨ ਵਾਸਤੇ ਕਿਰਨ ਬਠਿੰਡੇ ਵਾਲੀ ਪਹੁੰਚੀ। ਅਸੀਂ ਪਰਸਨਲੀ ਤਾਂ ਉਹਨਾਂ ਨੂੰ ਨਹੀਂ ਜਾਣਦੇ, ਪਰ ਤੁਸੀਂ ਲੋਕਾਂ ਨੂੰ ਜਿੱਦਾਂ ਦਾਤੀ ਨੂੰ ਇੱਕ ਪਾਸੇ ਤੇ ਦੁਨੀਆ ਨੂੰ ਦੋ ਪਾਸੇ ਦਿੰਦੇ ਹੁੰਦੇ ਨੇ ਨਾ, ਇਸ ਤਰ੍ਹਾਂ ਕਰਨੀ ਸੀ। ਜੇ ਉਹ ਕਿਰਨ ਬਠਿੰਡਾ ਦੇ ਨਾਲ ਉਹਦੇ ਦੋ ਤਿੰਨ ਜਣੀਆਂ ਜਿਹੜੀਆਂ ਸੇਵਾ ਕਰਨ ਆਈਆਂ ਸੀ, ਜੇ ਉਹ ਬੀਬੀਆਂ ਨੂੰ ਸ਼ਿਪ 'ਚ ਨਾ ਬਿਠਾਉਂਦੇ, ਇਹ ਤਾਂ ਵੀ ਦੁਖੀ ਹੋ ਜਾਣੇ ਸੀ ਵੀ ਬੀਬੀਆਂ ਨੂੰ ਨਹੀਂ ਬਿਠਾਇਆ, ਵੀ ਬੰਦੇ ਚਾੜ੍ਹ ਕੇ ਲੈ ਗਏ, ਬੀਬੀਆਂ ਦੀ ਇੱਜ਼ਤ ਨਹੀਂ ਇਹਨਾਂ ਨੇ ਕੀਤੀ। ਤੇ ਜੇ ਉਹਨਾਂ ਨੂੰ ਬਿਠਾ ਲਿਆ ਤੇ ਹੁਣ ਤਾਂ ਦੁਖੀ ਆ ਵੀ ਕਿਰਨ ਬਠਿੰਡਾ ਬਿਠਾ ਕਿਉਂ ਲਈ। ਅੱਛਾ, ਸਰਲੀਨ ਜਿਹੜੀ ਆਪਣੇ ਸਰੀਰ ਤੋਂ ਸਾਰੇ ਕੱਪੜੇ ਲਾਹ ਕੇ ਵੀਡੀਓ ਬਣਾ ਬਣਾ ਕੇ ਪੈਸੇ ਕਮਾ ਕੇ ਸੇਵਾ ਕਰੇ ਤੇ ਬਹੁਤ ਚੰਗੀ ਹੈ। ਜੇ ਕਿਰਨ ਬਠਿੰਡਾ ਅਸੀਂ ਜਾਣਦੇ ਤਾਂ ਨਹੀਂ, ਨਾ ਹੀ ਉਹਦੀ ਸਪੋਰਟ ਕਰਦੇ, ਪਰ ਇੱਕ ਔਰਤ ਹੋਣ ਦੇ ਨਾਤੇ ਤੁਸੀਂ ਉਹਨੂੰ ਇੰਨਾ ਟਰੋਲ ਕੀਤਾ, ਇੰਨਾ ਗੰਦਮੰਦ ਬੋਲਿਆ, ਅਸੀਂ ਤਾਂ ਹੈਰਾਨ ਹੋ ਗਏ ਵੀ ਇਹ ਹੋ ਕੀ ਗਿਆ। ਤੁਸੀਂ ਪਿਛਲੇ ਵੀਹ ਪੱਚੀ ਦਿਨਾਂ ਦੀ ਸੇਵਾ ਨੂੰ ਵੀਹ ਪੰਦਰਾਂ ਮਿੰਟ ਦੇ ਵਿੱਚ ਮਿੱਟੀ ਕਰ ਦਿੱਤਾ, ਜ਼ੀਰੋ ਕਰ ਦਿੱਤਾ।
ਉਹ ਵੀ ਸੇਵਾ ਲੈ ਕੇ ਆਈ ਸੀ, ਤੁਸੀਂ ਵੀ ਸੇਵਾ ਲੈ ਕੇ ਆਏ ਸੀ, ਤੇ ਜੇ ਉਹਨੂੰ ਵਿੱਚ ਬਿਠਾ ਲਿਆ ਤੁਸੀਂ ਤਾਂ ਦੁਖੀ ਹੋ ਗਏ। ਕੁਝ ਬੀਬੀਆਂ ਦਾ ਜ਼ਰੂਰੀ ਸਮਾਨ ਸੀ ਜਿਹੜਾ ਬੀਬੀਆਂ ਹੀ ਲਿਜਾ ਸਕਦੀਆਂ ਸੀ, ਉਹ ਫੇਰ ਵੀ ਲਗਾਤਾਰ ਫੋਨ ਕਰਕੇ ਬਾਕੀ ਦਿਨ ਵੀ ਪੁੱਛਦੀਆਂ ਰਹੀਆਂ ਜੇ ਹੋਰ ਕੋਈ ਸੇਵਾ ਹੈ ਹੈ ਤੇ ਸਾਨੂੰ ਦੱਸੋ। ਉਹਨਾਂ ਨੇ ਕਿਸੇ ਕੋਲੋਂ ਹਿੱਸਾ ਨਹੀਂ ਪਵਾਇਆ, ਜਿੰਨਾ ਬਣਦਾ ਸਰਦਾ ਸੀ ਅਗਲਿਆਂ ਨੇ ਕਰਤਾ। ਉਸ ਤੋਂ ਬਾਅਦ ਗੁਲਾਬ ਸਿੱਧੂ ਜਿਹਨੇ ਰੋਜ਼ਾਨਾ ਸਪੋਕਸਮੈਨ ਚੈਨਲ ਵਾਲਿਆਂ ਨੂੰ ਇੰਟਰਵਿਊ ਦੇਣ ਤੋਂ ਮਨਾ ਕਰ ਦਿੱਤਾ, ਉਹਨਾਂ ਨੇ ਸਾਰੀ ਭੜਾਸ ਇਹਨਾਂ ਲੋਕਾਂ ਨਾਲ ਮਿਲ ਕੇ ਉਸ ਚੈਨਲ ਤੇ ਕੱਢ ਦਿੱਤੀ। ਪਹਿਲਾਂ ਤਾਂ ਸਿੱਖਾਂ ਨੇ ਇਸ ਚੈਨਲ ਦਾ ਪੱਕਾ ਹੀ ਬਾਈਕਾਟ ਕੀਤਾ ਹੋਇਆ ਹੈ, ਸਿੱਖ ਵਿਰੋਧੀ ਨੇ। ਤੁਸੀਂ ਲੋਕਾਂ ਨੇ ਜਿਹੜੀਆਂ ਵੀਡੀਓ ਵਾਇਰਲ ਕੀਤੀਆਂ, ਤੁਸੀਂ ਕਰਨਾ ਤਾਂ ਇਹ ਸੀ ਕਿ ਸਰਕਾਰ ਨੂੰ ਸਵਾਲ ਕਰਦੇ, ਜਿਹੜੇ ਉੱਥੇ ਦਾ ਪ੍ਰਸ਼ਾਸਨ ਸੀ ਉਹਨੂੰ ਸਵਾਲ ਕਰਦੇ। ਤੁਸੀਂ ਜਿਹੜੇ ਨਿਸ਼ਕਾਮ ਸੇਵਾ ਕਰ ਰਹੇ, ਇੰਨੇ ਇੰਨੇ ਦਿਨਾਂ ਤੋਂ ਆਪਣੇ ਘਰਾਂ ਵਿੱਚ ਨਹੀਂ ਗਏ, ਤੁਸੀਂ ਉਹਨਾਂ ਨੂੰ ਟਰੋਲ ਕਰਕੇ ਉਹਨਾਂ ਨੂੰ ਬਦਦੁਆਵਾਂ ਦੇਣ ਲੱਗ ਗਏ। ਕਮੈਂਟਾਂ ਦੇ ਵਿੱਚ ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਕਿ ਵੀ ਜਿਹੜੀ ਬੋਟ ਆ ਉਸ ਬੋਟ ਦੀ ਹਵਾ ਨਿਕਲ ਜਾਵੇ ਤੇ ਇਹ ਵੀ ਪਾਣੀ ਵਿੱਚ ਡੁੱਬ ਕੇ ਮਰ ਜਾਣ, ਸ਼ਰਮ ਨਾਲ ਡੁੱਬ ਕੇ ਤੁਹਾਨੂੰ ਮਰ ਜਾਣਾ ਚਾਹੀਦਾ ਜਿਹੜੇ ਲੋਕੀ ਇਹੋ ਜਿਹੇ ਕਮੈਂਟ ਕਰ ਰਹੇ ਨੇ। ਤੁਹਾਨੂੰ ਪਤਾ ਵੀ ਲਗਾਤਾਰ ਇੰਨੇ ਦਿਨਾਂ ਤੋਂ ਸਾਰੇ ਹੀ ਸਿੰਘ ਸੇਵਾ ਕਰ ਰਹੇ ਆ ਉੱਥੇ, ਉਹਨਾਂ ਦੇ ਆਪਣੇ ਸਰੀਰ ਦੇ ਉੱਤੇ ਹੜ੍ਹਾਂ ਦੇ ਪਾਣੀ ਦੇ ਕਰਕੇ ਇਨਫੈਕਸ਼ਨ ਹੋ ਗਈ ਆ, ਕਈਆਂ ਦੇ ਜ਼ਖਮ ਹੋ ਗਏ ਸਰੀਰ ਦੇ ਉੱਤੇ। ਉਸ ਹੜ੍ਹ ਦੇ ਪਾਣੀ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸੱਪ ਤੁਰੇ ਫਿਰਦੇ, ਠੂਹੇ ਤੁਰੇ ਫਿਰਦੇ, ਕਈ ਕੁਛ ਉੱਤੇ ਪਾਣੀ ਵਿੱਚ ਤੁਰਿਆ ਫਿਰਦਾ। ਆਪਣੀ ਜਾਨ ਤਲੀ ਤੇ ਰੱਖ ਕੇ ਉਹ ਲਗਾਤਾਰ ਸੇਵਾ ਕਰ ਰਹੇ ਨੇ। ਤੁਸੀਂ ਕਹਿੰਦੇ ਵੀ ਵਿਊ ਲੈਣ ਦੀ ਖਾਤਰ, ਰੀਲਾਂ ਬਣਾਉਣ ਦੀ ਖਾਤਰ, ਹੋਰ ਰੀਲਾਂ ਨੂੰ ਥਾਂ ਮੁੱਕ ਗਈ। ਤੁਸੀਂ ਕਹਿੰਦੇ ਵੀ ਉਹ ਜਿਹੜੇ ਲੰਗਰ ਲੈ ਕੇ ਆਏ ਸੀ ਵੀਰ, ਉਹਨਾਂ ਵਿੱਚ ਇੱਕ ਬਜ਼ੁਰਗ ਬਾਪੂ ਰੋ ਰਹੇ ਸੀ। ਮੈਂ ਤਾਂ ਉਸ ਤੋਂ ਹੈਰਾਨ ਸੀ ਵੀ ਉੱਥੇ ਰੋਣਾ ਕਿਸ ਗੱਲ ਦਾ ਸੀ, ਰੋ ਤੇ ਸਾਰਾ ਪੰਜਾਬ ਰਿਹਾ। ਤੁਸੀਂ ਉਹਨਾਂ ਬੱਚਿਆਂ ਨੂੰ, ਤੁਹਾਡੇ ਬੱਚਿਆਂ ਦੀ ਉਮਰ ਦੇ ਸੀ ਜਿਹੜੇ ਸੇਵਾ ਕਰ ਰਹੇ ਆ, ਤੁਸੀਂ ਉਹਨਾਂ ਨੂੰ ਹੌਸਲਾ ਦੇਣਾ ਸੀ, ਹੱਲਾਸ਼ੇਰੀ ਦੇਣੀ ਸੀ। ਕੀ ਹੋ ਗਿਆ ਜੇ ਪੰਦਰਾਂ ਵੀਹ ਮਿੰਟ ਜਿੱਥੇ ਇੰਨਾ ਸਮਾਂ ਲੱਗਾ ਸੀ ਉੱਥੇ ਹੋਰ ਲੱਗ ਜਾਂਦਾ। ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਜਿਹੜੇ ਪ੍ਰਸ਼ਾਦੇ ਬਣਾ ਕੇ ਲੈ ਕੇ ਆਉਣ ਡੇ, ਰਾਸ਼ਨ ਲੈ ਕੇ ਆਉਣ ਡੇ ਆ, ਉਹ ਜੇ ਉਹਨਾਂ ਕੋਲ ਬੋਟ ਹੈ ਤੇ ਵਧੀਆ ਗੱਲ ਹੈ, ਜੇ ਉਹਨਾਂ ਦੇ ਕੋਲ ਬੋਟ ਦਾ ਪ੍ਰਬੰਧ ਨਹੀਂ ਹੈ ਤੇ ਜਿਨ੍ਹਾਂ ਵੀਰਾਂ ਕੋਲ ਬੋਟਾਂ ਨੇ ਉਹਨਾਂ ਨਾਲ ਸੰਪਰਕ ਕਰਕੇ ਜਾਓ। ਤੇ ਉੱਥੇ ਜਾ ਕੇ ਤੁਸੀਂ ਸੇਵਾ ਤੇ ਕਿਰਨ ਬਠਿੰਡਾ ਨੇ ਵੀ ਕੀਤੀ, ਗੁਲਾਬ ਸਿੱਧੂ ਨੇ ਵੀ ਕੀਤੀ ਤੇ ਤੁਸੀਂ ਵੀ ਸੇਵਾ ਲੈ ਕੇ ਗਏ ਸੀ। ਪਰ ਤੁਸੀਂ ਕੀ ਕੀਤਾ? ਤੁਸੀਂ ਕਿ ਵੀ ਉਹ ਰੀਲਾਂ ਬਣਾਉਣ ਆਏ ਸੀ ਤੇ ਤੁਸੀਂ ਕੀ ਕੀਤਾ? ਤੁਸੀਂ ਨਹੀਂ ਰੀਲਾਂ ਬਣਾਈਆਂ, ਤੁਸੀਂ ਨਿੱਕਾ ਨਿੱਕਾ ਵੀਡੀਓ ਕਲਿੱਪ ਬਣਾਇਆ, ਤੁਸੀਂ ਵੀ ਰੀਲਾਂ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ, ਰੌਲਾ ਪਾਇਆ। ਸੇਵਾ ਕਰਨੀ ਸੀ ਤੇ ਤੁਸੀਂ ਵੀ ਚੁੱਪ ਕਰਕੇ ਕਰਦੇ। ਤੁਸੀਂ ਰੌਲਾ ਪਾਇਆ, ਲੰਗਰ ਲੈ ਕੇ ਆਏ ਆ, ਤੇ ਦੱਸੋ ਫਿਰ ਵੀਡੀਓ ਇਹ ਤੇ ਤੁਸੀਂ ਸ਼ੇਅਰ ਕਰ ਦਿੱਤੀ ਵੀ ਲੰਗਰ ਸਾਡਾ ਲੈ ਕੇ ਨਹੀਂ ਗਏ ਬੋਟਾਂ ਦੇ ਵਿੱਚ, ਇਹ ਕਿਉਂ ਨਹੀਂ ਦੱਸਿਆ ਵੀ ਉਹਨਾਂ ਬੋਟਾਂ ਵਿੱਚ ਹੀ ਬਾਅਦ ਵਿੱਚ ਤੁਸੀਂ ਲੋਕ ਚੜ੍ਹ ਕੇ ਗਏ, ਲੰਗਰ ਲੱਦ ਕੇ ਲੈ ਕੇ ਗਏ ਤੇ ਮੋਹਰੇ ਜਿਹੜੇ ਹੜ੍ਹ ਪੀੜਤ ਲੋਕ ਸੀ ਉਹਨਾਂ ਨੇ ਲੰਗਰ ਲੈਣ ਤੋਂ ਮਨਾ ਕਰ ਦਿੱਤਾ, ਸਾਰਾ ਲੰਗਰ ਗੁਰਦੁਆਰੇ ਵਿੱਚ ਛੱਡ ਕੇ ਆਏ। ਉਹਨਾਂ ਨੇ ਇਹ ਗੱਲ ਕਹੀ ਹੈ ਹੜ੍ਹ ਪੀੜਤ ਪਰਿਵਾਰਾਂ ਨੇ ਕਿ ਸਾਨੂੰ ਰਾਸ਼ਨ ਦੀ ਲੋੜ ਨਹੀਂ ਹੈ, ਲੰਗਰ ਦੀ ਲੋੜ ਨਹੀਂ ਹੈ, ਜਦੋਂ ਪਾਣੀ ਉਤਰ ਜਾਊਗਾ ਸਾਨੂੰ ਉਦੋਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੋਊਗੀ, ਲੋੜ ਹੋਊਗੀ, ਅਸੀਂ ਤੁਹਾਨੂੰ ਖੁਦ ਦੱਸਾਂਗੇ। ਤੇ ਧੱਕੇ ਨਾਲ ਤੁਸੀਂ ਰਾਸ਼ਨ ਵੰਡੀ ਜਾਂਦੇ ਹੋ। ਜਿੱਥੇ ਲੋੜ ਹੈ ਉੱਥੇ ਪਹੁੰਚਾਓ, ਜਿੱਥੇ ਲੋੜ ਨਹੀਂ ਉੱਥੇ ਜਾ ਕੇ ਧੱਕੇ ਨਾਲ ਵੀਡੀਓ ਬਣਾ ਬਣਾ ਕੇ ਅਸੀਂ ਲੰਗਰ ਬਣਾ ਕੇ ਲੈ ਕੇ ਆਏ ਔਰ ਸਾਡਾ ਲੰਗਰ ਖਰਾਬ ਹੋ ਜਾਣਾ। ਤੁਸੀਂ ਇਹਨਾਂ ਨਾਲ ਸਲਾਹ ਕਰਕੇ ਲੰਗਰ ਲੈ ਕੇ ਗਏ ਸੀ, ਵੀਰ ਹੁਣਾਂ ਦੇ ਨਾਲ ਸੰਪਰਕ ਕੀਤਾ ਸੀ ਤੁਸੀਂ, ਫਿਰ ਲੰਗਰ ਲੈ ਕੇ ਗਏ ਸੀ। ਉੱਥੇ ਤੇ ਇਹਨਾਂ ਨੂੰ ਇੱਕ ਬੋਟ ਨੂੰ ਗੱਡੀਆਂ ਤੇ ਲੱਦਣਾ।
ਘੱਟੋ ਘੱਟ ਅੱਠ ਦਸ ਬੋਟਾਂ ਆ, ਉਹਨਾਂ ਨੂੰ ਗੱਡੀਆਂ ਤੇ ਲੱਦਣਾ, ਚਾੜਨਾ, ਫਿਰ ਉਹਨਾਂ ਨੂੰ ਪਾਣੀ ਵਿੱਚ ਉਤਾਰਨਾ, ਇਹ ਕਿੰਨਾ ਜਾ ਕੇ ਉੱਥੇ ਮੱਥਾ ਮਾਰਨਾ ਪੈਂਦਾ ਹੈ ਪ੍ਰਸ਼ਾਸਨ ਦੇ ਨਾਲ, ਕਈ ਕੁਝ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ। ਸੇਵਾ ਕਰਨ ਵਾਲਿਆਂ ਨੂੰ ਸਪੋਰਟ ਕਰਿਆ ਕਰੋ। ਮਾਝੇ ਏਰੀਏ ਦੇ ਵਿੱਚ ਲਗਾਤਾਰ ਸੇਵਾ ਕਰਨ ਤੋਂ ਬਾਅਦ ਇਹ ਸਾਰੇ ਸਿੰਘ ਮਾਲਵੇ ਵੱਲ ਗਏ ਸੀ ਕਿ ਮਾਲਵੇ ਵੱਲ ਵੋਟਾਂ ਨਹੀਂ ਹੈਗੀਆਂ। ਬੜੀਆਂ ਸੰਗਤਾਂ ਦੇ ਫੋਨ ਆਉਂਦੇ ਸੀ ਵੀ ਸਾਡੀ ਮਦਦ ਕਰੋ ਇੱਧਰ ਆ ਕੇ, ਸਾਡਾ ਵੀ ਹਾਲ ਚਾਲ ਪੁੱਛੋ, ਕਿੰਨੇ ਦਿਨਾਂ ਤੋਂ ਕੋਈ ਨਹੀਂ ਪੁੱਛਿਆ। ਤੁਸੀਂ ਉੱਦਣ ਦੇ ਕਿੱਥੇ ਗਵਾਚੇ ਬੈਠੇ ਸੀ? ਹੜ੍ਹ ਆਏ ਨੂੰ ਤਾਂ ਪੰਦਰਾਂ ਵੀਹ ਦਿਨ ਹੋ ਗਏ ਸੀ ਉਦੋਂ ਤੱਕ, ਤੁਸੀਂ ਉਦੋਂ ਕਿਉਂ ਨਹੀਂ ਲੰਗਰ ਲੈ ਕੇ ਆਏ? ਕਿ ਜਾਂ ਜਿੱਦਣ ਇਹ ਗਏ ਸੀ ਸਿੰਘ ਉੱਦਣ ਹੀ ਲੈ ਕੇ ਆਉਣਾ ਸੀ? ਤੇ ਜੇ ਲੈ ਕੇ ਆਏ ਸੀ ਤਾਂ ਥੋੜਾ ਸਬਰ ਵੀ ਕਰਨਾ ਚਾਹੀਦਾ ਸੀ, ਫੇਰ ਕੀ ਹੋ ਚੱਲਿਆ ਸੀ ਜੇ ਅੱਧਾ ਘੰਟਾ ਲੇਟ ਪਹੁੰਚ ਜਾਂਦਾ। ਹੈਰਾਨ ਆ, ਚਲੋ ਤੁਸੀਂ ਤੁਸੀਂ ਉਹਨਾਂ ਨੂੰ ਕਿਹਾ ਵੀ ਉਹਨਾਂ ਨੇ ਵੀਡੀਓ ਬਣਾਈਆਂ, ਤੁਸੀਂ ਕਿਹੜਾ ਘੱਟ ਕੀਤੀ, ਤੁਸੀਂ ਵੀ ਤਾਂ ਵੀਡੀਓ ਬਣਾਈਆਂ। ਵੀਡੀਓ ਬਣਾ ਕੇ ਚੰਗਾ ਤੁਸੀਂ ਸਿੰਘਾਂ ਨੂੰ ਇਨਾਮ ਦਿੱਤਾ ਵੀ ਸਾਡੇ ਮਾਝੇ ਦੇ ਸਿੰਘ ਮਾਲਵੇ ਏਰੀਏ ਵਿੱਚ ਆਏ ਆ ਤੇ ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕੀਤਾ, ਉਹ ਸੇਵਾ ਕਰ ਰਹੇ ਆ, ਉਹ ਆਪਣੇ ਪਿੱਛੇ ਪਰਿਵਾਰਾਂ ਨੂੰ ਛੱਡ ਕੇ ਆਏ ਆ। ਵੀਰ ਮਨਦੀਪ ਸਿੰਘ ਤਲਵੰਡੀ, ਉਹਦੇ ਵਰਗੀ ਸ਼ਖਸੀਅਤ ਨਹੀਂ ਹੋਣੀ। ਹੁਣ ਜਗਰੂਪ ਸਿੰਘ ਖਾਲਸਾ ਜਿਹੜੇ ਸਾਰੇ ਪਿੱਛੇ ਆਸ਼ਰਮ ਵੀ ਚਲਾ ਰਹੇ, ਆਸ਼ਰਮ ਦੇ ਵਿੱਚ ਕਈ ਬੇਸਹਾਰਾ ਬਜ਼ੁਰਗ ਬੱਚੇ ਰਹਿੰਦੇ ਆ, ਬਜ਼ੁਰਗ ਰਹਿੰਦੇ ਆ, ਜਿਨ੍ਹਾਂ ਦੀ ਸਾਰੀ ਜ਼ਿੰਮੇਵਾਰੀ ਇਹਨਾਂ ਵੀਰਾਂ ਦੇ ਸਿਰਾਂ ਤੇ ਆ, ਫਿਰ ਵੀ ਉਹ ਸਭ ਕੁਝ ਛੱਡ ਕੇ ਤੁਹਾਡੀ ਖਾਤਰ ਉੱਥੇ ਆ ਕੇ ਬੈਠੇ ਆ। ਉਦਣ ਦੇ ਘਰੇ ਨਹੀਂ ਆਏ ਹੈਗੇ। ਨਹੀਂ ਯਕੀਨ ਤੇ ਜਾ ਕੇ ਤੁਸੀਂ ਵੈਰੀਫਿਕੇਸ਼ਨ ਕਰਾ ਲਓ ਆਪਣੇ, ਜਿਹੜੇ ਤੁਸੀਂ ਤੁਰੇ ਫਿਰਦੇ ਸੀ ਨਾ ਉਦਣ ਤੇ ਵੀਡੀਓ ਬਣਾ ਲਈਆਂ ਸੀਗੀਆਂ, ਹੁਣ ਵੀ ਜਾ ਕੇ ਵੀਡੀਓ ਬਣਾਓ, ਦੇਖੋ ਹਜੇ ਵੀ ਜਾ ਕੇ ਫਿਰੋਜ਼ਪੁਰ ਦੇ ਏਰੀਏ ਵਿੱਚ ਬੈਠੇ ਆ, ਰਾਤ ਨੂੰ ਵੀ ਰੈਸਕਿਊ ਕਰਦੇ ਆ। ਸੋ ਜਿਹੜਾ ਮਾਹੌਲ ਪੰਜਾਬ ਦੇ ਵਿੱਚ ਇਸ ਟਾਈਮ ਬਣਿਆ ਹੋਇਆ, ਇੱਕ ਦੂਜੇ ਦਾ ਸਾਥ ਦੇਣ ਦਾ ਮਾਹੌਲ ਹੈ, ਨਾ ਕਿ ਲੱਤਾਂ ਖਿੱਚਣ ਦਾ। ਅਸੀਂ ਕਹਿੰਦੇ ਜਿਹੜਾ ਕੋਈ ਇੱਕ ਰੁਪਈਏ ਦੀ ਵੀ ਸੇਵਾ ਕਰ ਰਿਹਾ ਉਹਦੀ ਵੀ ਸਿਰ ਮੱਥੇ, ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ ਕਿ ਔਖਾ ਵੇਲਾ ਜੇ ਪੰਜਾਬ ਦੇ ਉੱਤੇ ਆਇਆ ਜਾਂ ਅੱਜ ਬਣਿਆ ਏ ਤੇ ਸਾਨੂੰ ਇੱਕ ਦੂਜੇ ਨਾਲ ਖੜ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਅਜੇ ਇਕੱਲਾ ਰਾਸ਼ਨ ਤੇ ਨਾ ਜ਼ੋਰ ਲਾਓ, ਰਾਸ਼ਨ ਤੋਂ ਇਲਾਵਾ ਹਜੇ ਜਿਹੜੀ ਮੇਨ ਮੇਨ ਸੇਵਾ ਸ਼ੁਰੂ ਹੋਣੀ ਹੈ, ਜਿਨ੍ਹਾਂ ਦੇ ਘਰਾਂ ਦੇ ਫਰਨੀਚਰ ਗਲ ਗਏ ਆ, ਫਰਿੱਜਾਂ ਖਰਾਬ ਹੋ ਗਈਆਂ, ਐਲ ਸੀ ਡੀਆਂ ਖਰਾਬ ਹੋ ਗਈਆਂ, ਇਨਵਰਟਰ ਖਰਾਬ ਹੋ ਗਏ, ਕੱਪੜਾ ਨਹੀਂ ਪਾਉਣ ਵਾਸਤੇ ਕੋਈ ਰਿਹਾ, ਘਰਾਂ ਵਿੱਚ ਰੇਤਾ ਚੜ੍ਹ ਗਿਆ, ਫਸਲਾਂ ਜ਼ਮੀਨਾਂ ਵਿੱਚ ਰੇਤਾ ਚੜ੍ਹ ਗਿਆ, ਸਾਰੀ ਸਾਫ਼ ਸਫਾਈ ਹੋਣੀ ਆ, ਫਰਨੀਚਰ ਲੈ ਦਿਓ, ਕੱਪੜੇ ਲੈ ਦਿਓ, ਬੜਾ ਕੁਝ ਹੈ। ਸੋ ਮੇਰੀ ਬੇਨਤੀ ਹੈ ਰਲ ਮਿਲ ਕੇ ਚੱਲੋ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ। ਖਿੱਚਣੀਆਂ ਤਾਂ ਤੁਸੀਂ ਸਵਾਲ ਤਾਂ ਤੁਸੀਂ ਸਰਕਾਰਾਂ ਨੂੰ ਕਰਨੇ ਸੀ, ਤੁਸੀਂ ਮੋਦੀ ਨੂੰ ਸਵਾਲ ਕਰਨੇ ਸੀ, ਮੋਦੀ ਨੂੰ ਪੁੱਛਦਾ ਵੀ ਉਹ ਕਿਉਂ ਨਹੀਂ ਪੁੱਛਦਾ, ਤੁਸੀਂ ਤਾਂ ਇੱਕ ਦੂਜੇ ਦਾ ਜਲੂਸ ਕੱਢਣ ਤੇ ਲੱਗੇ ਹੋਏ ਹੋ। ਸੋ ਮੇਰੀ ਬੇਨਤੀ ਹੈ ਆਪਣੇ ਪੰਜਾਬ ਦੀ ਚੜ੍ਹਦੀ ਕਲਾ ਦੀ ਤੇ ਹੜ੍ਹ ਪ੍ਰਭਾਵਿਤ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ। ਜਿਹੜੇ ਸੇਵਾ ਕਰਨ ਨਹੀਂ ਜਾ ਸਕਦੇ ਉਹ ਘਰੋਂ ਪਾਠ ਕਰਕੇ ਅਰਦਾਸ ਕਰਨ, ਜਿਹੜੇ ਗਏ ਆ ਉੱਥੇ ਉਹਨਾਂ ਨੂੰ ਸਪੋਰਟ ਕਰੀਏ, ਉਹਨਾਂ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ ਵੀ ਮਹਾਰਾਜ ਇਹਨਾਂ ਨੂੰ ਵੀ ਬਲ ਬਖਸ਼। ਚੰਗੇ ਪਾਸੇ ਨੂੰ ਜਦੋਂ ਕੋਈ ਤੁਰਦਾ ਹੁੰਦਾ ਨਾ, ਉਹਦੀਆਂ ਲੱਤਾਂ ਨਾ ਖਿੱਚਿਆ ਕਰੋ। ਸੋ ਇੰਨੀਆਂ ਹੀ ਬੇਨਤੀਆਂ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਸੁਣਿਓ ਵੀ ਲਾਸਟ ਤੱਕ।
ਤੇ ਕਿਉਂਕਿ ਉਹ ਵੀਡੀਓ ਬਹੁਤ ਵਾਇਰਲ ਹੋ ਗਈ, ਇੰਨੇ ਕਮੈਂਟ ਭੈੜੇ ਭੈੜੇ ਆਉਂਦੇ ਆ, ਮੈਂ ਤੁਹਾਨੂੰ ਕੀ ਦੱਸਾਂ ਕਿ ਕੀ ਕੀ ਕੁਝ ਲੋਕਾਂ ਨੇ ਕਿਹਾ ਆ, ਤੇ ਬ- ਸੁਣ ਕੇ ਬੜਾ ਮਨ ਦੁਖੀ ਹੁੰਦਾ ਵੀ ਸਾਡੇ ਨਿੱਕੇ ਨਿੱਕੇ ਜਵਾਕ ਆ ਆ ਸਾਡਾ ਨਿੱਕਾ ਜਿਹਾ ਭੁਝੰਗੀ ਪਿਆ ਤੇ ਇਹ ਵੀ ਉਡੀਕਦਾ ਵੀ ਇਹਦੇ ਪਾਪਾ ਆਏ ਨਹੀਂ ਹੈਗੇ ਅਜੇ। ਤੇ ਤੁਸੀਂ ਇਹ ਉਹ ਇੰਨੇ ਇੰਨੇ ਕੁ ਆਪਣੇ ਛੋਟੇ ਮਾਸੂਮ ਬੱਚਿਆਂ ਨੂੰ ਛੱਡ ਕੇ ਗਏ ਹੋਏ ਆ ਸੇਵਾ ਕਰਨ। ਸੋ ਕਮੈਂਟਾਂ ਵਿੱਚ ਦੁਰਅਸੀਸਾਂ ਦੇਣ ਦੀ ਜਗ੍ਹਾ ਅਸੀਸਾਂ ਦਿਆ ਕਰੋ, ਸ਼ਰਮ ਕਰਿਆ ਕਰੋ ਜਿਹੜੇ ਇੰਨੇ ਘਟੀਆ ਘਟੀਆ ਕਮੈਂਟ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।